ਲੁਧਿਆਣਾ ਦੇ ਵਿੱਚ ਅੱਜ ਇੱਕ ਅਹਿਮ ਕੇਸ ਦਾ ਫੈਸਲਾ ਆ ਸਕਦਾ ਹੈ ਜਿਸ ਦੇ ਵਿੱਚ ਇੱਕ ਕਿਸਾਨ ਨੂੰ ਲੁਧਿਆਣਾ ਦੇ ਰੇਲਵੇ ਸਟੇਸ਼ਨ ਸਮੇਤ ਅੰਮ੍ਰਿਤਸਰ ਦਿੱਲੀ ਸ਼ਤਾਬਦੀ ਟ੍ਰੇਨ ਵੀ ਮਿਲ ਸਕਦੀ ਹੈ ਜੀ ਹਾਂ ਹੈਰਾਨ ਨਾ ਹੋਵੋ ਦਰਸਲ ਇਹ ਮਾਮਲਾ ਮੁਆਵਜ਼ੇ ਦੇ ਨਾਲ ਜੁੜਿਆ ਹੈ ਕਿਸਾਨ ਸੰਪੂਰਨ ਸਿੰਘ ਤੋਂ ਲਈ ਜ਼ਮੀਨ ਦਾ ਰੇਲਵੇ ਵਿਭਾਗ ਨੇ ਮੁਆਵਜ਼ਾ ਨਹੀਂ ਦਿੱਤਾ ਸੀ ਤਾਂ ਕਿਸਾਨ ਅਦਾਲਤ ਪਹੁੰਚ ਗਿਆ ਕਿਸਾਨ ਸੰਪੂਰਨ ਸਿੰਘ ਨੇ 2007 ਵਿੱਚ ਅਦਾਲਤ ਵਿੱਚ ਮੁਆਵਜ਼ੇ ਦੇ ਲਈ ਅਰਜ਼ੀ ਲਈ ਸੀ ਇਹ ਮੁਆਵਜ਼ਾ 2015 ਦੇ ਵਿੱਚ ਵਧ ਕੇ 75 ਲੱਖ ਹੋ ਗਿਆ 2015 ਵਿੱਚ ਹੀ ਅਦਾਲਤ ਨੇ ਕਿਸਾਨ ਨੂੰ ਮੁਆਵza ਦੇਣ ਦੇ ਹੁਕਮ ਰੇਲਵੇ ਮਹਿਕਮੇ ਨੂੰ ਦਿੱਤੇ ਸੀ ਪਰ ਰੇਲਵੇ ਨੇ ਕੋਰਟ ਦੇ ਹੁਕਮਾਂ ਦੀ ਤਾਕਾਮਿਲ ਨਹੀਂ ਕੀਤੀ ਤੇ ਹੁਣ ਮੁਆਵza ਵਧ ਕੇ 1 ਕਰੋੜ ਤੋਂ ਵੀ ਵੱਧ ਹੋ ਚੁੱਕਾ ਹੈ ਕੋਰਟ ਨੇ ਰੇਲਵੇ ਦੇ ਵੱਲੋਂ ਮੁਆਵza ਨਾ ਦੇਣ ਦੀ ਸੂਰਤ ਵਿੱਚ ਲੁਧਿਆਣਾ ਦਾ ਰੇਲਵੇ ਸਟੇਸ਼ਨ ਅਤੇ ਅੰਮ੍ਰਿਤਸਰ ਦਿੱਲੀ ਸ਼ਤਾਬਦੀ ਰੇਲ ਕਿਸਾਨ ਨੂੰ ਦੇਣ ਦੀ ਗੱਲ ਆਖੀ ਸੀ ਜਿਸ ਉੱਤੇ ਅੱਜ ਫੈਸਲਾ ਆ ਸਕਦਾ ਹੈ ਜਹਾ ਮਾਨਯੋਗ ਜੱਜ ਜਸਪਾਲ ਵਰਮਾ ਜੀ ਐਡੀਸ਼ਨਲ ਸੈਸ਼ਨ ਜੱਜ ਦੇ ਹੁਕਮ ਦੇ ਮੁਤਾਬਕ रेलवे स्टेशन के स्टेशन मास्टर के रूम और शताब्दी अटैच करने आए थे शताब्दी जो स्वर्ण शताब्दी बारह जीरो तीस जो दिल्ली को जाती है वो तो अटैच हो गई है उसके बाद स्टेशन मास्टर के रूम की अटैचमेंट की कार्रवाई चल रही है बेसिक मसला ये है कि 2015 में मानजोग श्री एच एस गरेवाल जी की अदालत ने डिक्री दी की थी जो लैंड एक्विजिशन हुई थी उसके रेट पच्चीस लाख एकड़ से पचास लाख एकड़ प्लस इंटरेस्ट और जो भी बेनिफिट्स हैं वो दिए थे उनती पंद्रह को जो डिक्री पास हुई थी उसके बाद कई अपॉर्चुनिटीज रेलवे को दी गई रेलवे ने او اپرٹونٹیز اویل کرنے کے باوجود کوئی پیسہ نہیں جمع کرایا اور 1 کروڑ 5 لاکھ روپے ڈی یو تھا جس کی ارمانجوگ عدالت جسپال بورما جی نے ریلوے اسٹیشن سپرنٹنٹ افس اینڈ سٹابدی کو اٹچ کرنے کا حکم دیا وہ جو کی کاروائی ابھی چل رہی ہے